ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਤਿੰਨ ਤੁਹਾਨੂੰ ਝੋਟੀਆਂ ਦਿਖਾਵਾਂਗੇ, ਦੋ ਸੂਈਆਂ ਸਮਾਈਆਂ ਦਿਖਾਵਾਂਗੇ, ਇੱਕ ਝੋਟੀ ਤੁਹਾਨੂੰ ਦਿਖਾਵਾਂਗੇ ਗੱਭਣ, ਤੇ ਜਿਹੜੀ ਸੂਈ ਵੀ ਉਹਦੀ ਜੇਰ ਕੰਪਲੀਟ ਆ, ਬੱਠਲ 'ਚ ਪਈ ਆ ਜੀ। ਗੱਲਬਾਤ ਸਾਰੀ ਕਰਾ ਦਾਂਗੇ ਤੇ ਇੱਕ ਮੇਨ ਬੂਰੀ ਰਹਿਣ ਵਾਲੀ ਹੈ ਵੀਡੀਓ ਦੇ ਵਿੱਚ ਜੀ। ਸਤਿ ਸ਼੍ਰੀ ਅਕਾਲ ਬਾਈ ਗਿਆਨੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9501404294।
042 94।
94।
ਪਿੰਡ ਆਪਣਾ ਜੀ?
ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਪਾ।
ਤੇ ਨੇੜੇ ਆਪਣੇ ਇਧਰਲੇ ਪਾਸੇ ਟੱਲੇ ਵਾਲਾ ਆ ਗਿਆ, ਇੱਧਰ ਆ ਗਿਆ ਠੂਰ।
ਇਹ ਤਾਂ ਠੂਰ ਆ ਗਿਆ।
ਓਕੇ ਜੀ। ਤੇ ਬਾਈ ਆਪਣਾ ਵਪਾਰ ਦੇ ਕੰਮ ਆ, ਉਹ ਤਾਂ ਭੈਣ ਭਰਾਵਾਂ ਨੂੰ ਪਤਾ ਹੀ ਆ ਹਨਾ।
ਹਾਂ, ਉਹ ਤਾਂ ਪਤਾ ਹੀ ਹੈ ਬਾਈ।
ਤੇ ਕਿੰਨੇ ਜਾਨਵਰ ਦਿਖਾ ਰਹੇ ਆ ਬਾਈ ਅੱਜ?
ਆਹ ਦੋ ਵੀਰੇ ਲਏ ਵੇ ਆ, ਆਹ ਆਪਣੀ ਘਰ ਦੀ ਮੈਂਹ ਆ।
ਓਕੇ, ਇੱਧਰ ਹੀ ਪਿਆ ਜੋ ਇਹ ਪਹਿਲਾਂ ਤਾਂ। ਜਿਹੜੀ ਪਹਿਲੇ ਨੰਬਰ ਤੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਬਾਈ, ਕਿਹੜਾ ਸੂਆ ਸੂਈ ਹੈ ਇਹ?
ਪੂਰੀ ਇਹ ਵੀਰੇ ਤੀਜਾ ਸੂਆ, ਦੋ ਸੂਏ ਆਪਣੀ ਘਰੇ ਚ ਹੋਈ ਵੀ ਆ।
ਤੀਜਾ ਸੂਆ। ਓਕੇ, ਤੇ ਕਿੰਨਾ ਕੁ ਦੁੱਧ ਕੱਢਿਆ ਫਿਰ ਦੋਨਾਂ ਸੂਆਂ ਦਾ ਬਾਈ?
ਇਹ ਵੀਰੇ ਦੁੱਧ ਦਿੰਦੀ ਆ 13 ਕਿਲੋ, ਪਰ ਇਹਨੇ 13 ਕਿਲੋ ਦੁੱਧ ਦਿੱਤਾ, ਆਪਾਂ ਕੋਈ 15 ਨਹੀਂ ਕੋਈ 16 ਨਹੀਂ ਕਹਿਣਾ।
ਤੇ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਆਹ ਛੇਵਾਂ ਦਿਨ ਆ ਸੂਈ ਨੂੰ, ਕੱਟੀ ਮਗਰ, ਬੱਚਾ ਕਾਲਾ।
ਕੱਟੀ ਮਗਰ ਆ ਗਈ। ਤੇ ਕਿੰਨਾ ਵੀਰੇ ਹੁਣ?
ਹੁਣ 10 ਕਿਲੋ ਆ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। 10 ਕਿਲੋ ਰੈਡੀ ਆ, ਮਿਣ ਕੇ ਲੈ ਜਾਓ। ਸਾਫ ਸੁਥਰੇ ਸੌਦੇ ਹੁੰਦੇ ਆ। ਬਾਕੀ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ, ਕਿਉਂਕਿ ਪੈਸੇ ਤੁਹਾਡੀ ਜੇਬ ਚੋਂ ਜਾਣੇ ਜੀ। ਆਹ ਦੇਖੋ ਕੱਦ ਕਾਠ ਕਰੋ ਚੈੱਕ, ਫੁੱਲ ਐਕਸਟਰਾ ਕੱਦ ਆ ਜੀ, ਤੇ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ।
ਸੀਲ ਠੰਡੀ ਦੀ ਇਹਦੀ ਫੁੱਲ ਗਾਰੰਟੀ ਆ ਮੈਂ ਦੀ ਆਪਣੀ ਯਾਰ, ਪੂਰੀ ਜਮਾ ਓਕੇ।
ਧਾਰਾਂ ਧੁਰਾਂ ਦੀ ਓਕੇ ਬਾਈ? ਬੱਕੀ ਬੂਰੀ ਆ ਗਈ ਜੀ ਤਿਲਾਂ ਵਾਲੀ, ਤੇ ਛੋਟੀ ਨਹੀਂ ਕੋਈ, ਬਾਈ ਦੇ ਘਰ ਦੀ ਮੱਝ ਆ ਜੀ ਇਹ। ਆਹ ਦੇਖੋ, ਛੋਟੀ ਮੰਨ ਕੇ ਫੋਨ ਨਾ ਲਾਇਓ। ਕੀ ਰੇਟ ਆ ਗਿਆ ਗਿਆਨੀ ਜੀ ਇਹਦਾ?
ਰੇਟ ਵੀਰੇ ਬਸ ਇਹਦਾ ਫਿਕਸ ਜਿਹਾ ਹੀ ਆ, ਕੋਈ ਬਾਹਲਾ ਨਹੀਂ ਆਪਾਂ ਕਰਨਾ। ਇੱਕ ਬਾਈ ਦੀ ਮੈਂਹ ਦੇਵਾਂਗੇ।
1 ਲੱਖ 22 ਚ ਮਾਨਤਾਨ ਹੋਊਗਾ।
ਹਾਂ, 1,22,000 ਚ ਮਾਣ ਤਾਣ ਕਰ ਦਾਂਗੇ।
ਤੇ ਹੁਣ ਬਾਈ 2 ਨੰਬਰ ਜਿਹੜੀ ਹੁਣੇ ਸੂਈ ਆ, ਜੇਰੇ ਦੀ ਆ ਪਈ ਆ।
2 ਨੰਬਰ ਵੀਰੇ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਮਾਲਕਾਂ ਨੇ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ।
ਕੀ ਦਿੱਤਾ ਵੀਰੇ ਨੇ?
ਮਗਰ ਇਹਦੇ ਕੱਟੀ ਆ, ਇਹ 9 ਵਜੇ ਸੂਈ ਆ।
ਕੱਟੀ ਚੰਗੀ ਆ ਗਈ ਹੈ ਨਾ, ਤੇ ਜੇਰ ਕੰਪਲੀਟ ਆ ਪਈ ਆ ਹਨਾ।
ਜੇ ਰਾਹ ਪਈ ਆ, ਮਾਲਕ ਕਹਿੰਦੇ ਸੀ M29 ਦਾ ਟੀਕਾ ਲੱਗਿਆ ਵਾ, ਪਰ ਆਪਾਂ ਨਹੀਂ ਕਹਿਣਾ, ਆਪਾਂ ਨਹੀਂ ਕਹਿਣਾ ਵੀ M29 ਦੀ ਆ, ਕਿਹੜੀ ਦੀ ਆ ਕੱਟੀ ਯਾਰ।
ਲਿਆਓ ਜੀ ਇਹਨੂੰ ਬਾਹਰ ਨੂੰ। ਚਲੋ ਆਪੇ ਭੈਣ ਭਰਾ ਸਮਝ ਲਓ, ਆਪਾਂ ਆਪਦੇ ਹੱਥੀਂ ਲਵਾਏ ਹੀ ਨਹੀਂ ਹਨਾ, ਕਿਉਂਕਿ ਕਹਿਣ ਨੂੰ ਤੇ ਕਹਿਣੀ ਤੇ ਕਰਨੀ 'ਚ ਫਰਕ ਬਹੁਤ ਹੁੰਦਾਗਾ।
ਹਾਂ ਹਾਂ,
ਆ ਦੇਖੋ ਜੀ, ਤੇ ਸੂਆ ਬਾਈ ਤੀਜਾ,
ਸੂਆ ਯਾਰ ਮਾਲਕਾਂ ਨੇ ਦੂਜਾ ਕਹਿ, ਚਾਹੇ ਕੋਈ ਤੀਜਾ ਮੰਨ ਲੇ।
ਤੇ ਕੁਛ ਕੱਢਿਆ ਬੋਲਾ ਬੋਲਾ ਬਾਈ?
ਬੋਲਾ ਵੀਰੇ 2-2.5 ਕਿਲੋ ਕੱਢਿਆ, 10 ਕੁ ਵਜੇ 9, 9:30 ਵਜੇ ਦੀ ਸੂਈ ਵੀ ਆ।
ਅਸਲ ਦੁੱਧ ਵਾਲੀ ਆ ਹਨਾ ਜਮਾ।
ਹਾਂ, ਦੁੱਧ ਵੀਰੇ 11 ਕਿਲੋ।
ਕਿੰਨਾ ਕੁ ਦੁੱਧ ਕੱਢ ਦੂ ਬਾਈ? 11 ਕਿਲੋ। ਓਕੇ ਜੀ, 11 ਕਿਲੋ ਦੁੱਧ ਦੇ ਸਕਦੀ ਹੈ।
ਹਾਂ
ਬਾਕੀ ਤੁਹਾਡੀ ਸੇਵਾ ਹੈਗਾ ਹਨਾ।
ਹਾਂ, ਬਾਕੀ ਸੇਵਾ ਦਾ ਜਮਾ ਓਕੇ।
ਧਾਰਾਂ ਧੁਰਾਂ ਦੀ ਓਕੇ ਜੀ,
ਮਾਰ ਦੇਣਾ ਧਾਰਾਂ ਇਹਦੀਆਂ ਆਪਾਂ।
ਮਾਰ ਦਿਓ ਜੀ। ਤੇ ਮਗਰ ਆ ਗਈ ਕੱਟੀ। ਤੇ ਰੇਟ ਬਾਈ ਕੀ ਆ ਗਿਆ, ਦੱਸ ਹੀ ਦਿਓ।
ਰੇਟ ਇਹਦਾ 95,000 ਰੁਪਇਆ ਜੀ।
ਲੈ ਆ ਚੱਕੋ ਜੀ, ਜਮਾ ਜਾਇਜ਼ ਰੇਟ ਆ। ਜਿਹੜੀ ਦਾ 95 ਉਹਦਾ 95 ਮੰਗ ਲਿਆ, 95 ਦਾ ਹਨਾ। ਜਿਹੜੀ ਲੱਖ ਵਾਲੀ ਉਹਦਾ ਇੱਕ ਬਾਈ ਵਾਲੀ ਇੱਕ ਬਾਈ ਮੰਗ ਲਿਆ ਕਿ ਨਹੀਂ।
ਹਾਂਜੀ,
ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖਦੇ ਮਾਰਦੇ ਬਸ ਐਂ ਤਾਂ ਇਹਦਾ ਪਸਮੀ ਵੀ ਕੋਈ ਆ।
ਇਹ ਤਾਂ ਪਸਮੀ ਹੋਈ ਹੈ।
ਸੀਲ ਸਾਊ ਬਹੁਤ ਆ ਯਾਰ ਹਨਾ।
ਲੈ।
ਆਹ ਦੇਖੋ ਜੀ, ਮਗਰਲੇ ਥਣਾਂ ਦੀਆਂ ਧਾਰਾਂ, ਮੂਹਰਲਿਆਂ ਦੀਆਂ ਸੌਰੀ, ਤੇ ਆਹ ਆਈਆਂ ਮਗਰਲਿਆਂ ਦੀਆਂ। ਥੱਲਿਓਂ ਤਾਂ ਯਾਰ ਬੇਫਿਕਰ ਹੋ ਜੇ।
ਹੱਲੇ ਤਾਂ ਜਮਾ ਬੇਫਿਕਰ ਹੋ ਗਿਆ ਵਾ।
ਇੱਕ ਗੱਲ ਕਨਫਰਮ ਕਰਾ ਦੀ, ਜੇ ਕੋਈ ਆਨਲਾਈਨ ਮੰਗਾਉਂਦਾ 100 ਦੀ 100 ਆ ਬਾਈ।
ਜਮਾ ਸਹੀ ਹੈ, ਜੇ ਰਾਹ ਪਈ ਆ ਜਾਲਾ ਸਾਫ ਦੇਗੀ।
ਓਕੇ ਜੀ।
ਹਾਂ, ਧਾਰਾਂ ਸਾਹਮਣੇ ਆ।
ਜੇਰ ਕੰਪਲੀਟ। ਤੇ ਮੁੱਲ ਵੀ ਜਮਾ ਜਾਇਜ਼ ਹਨਾ।
ਹਾਂ।
ਤੇ ਹੁਣ ਬਾਈ ਲਾਸਟ ਵਾਲੀ, ਇਹ ਵੀ ਝੋਟੀ ਚੰਗੀ ਆ, ਕੱਢ ਲੈਣ ਬਾਹਰ ਨੂੰ।
ਇਹ ਸੂਆ ਵੀਰੇ ਦੂਜਾ ਝੋਟੀ
ਦੂਜਾ ਸੂਆ। ਦੂਜਾ ਸੂਆ।
ਕੰਨੀਆਂ ਖੜੀਆਂ।
ਤੇ ਕਿੰਨੇ ਕੁ ਦਿਨ ਕੱਟੂਗੀ ਬਾਈ?
ਇਹਦੇ 17 ਤਰੀਕ ਨੂੰ ਦਿਨ ਪੂਰੇ ਆ ਯਾਰ। ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ ਕਿ ਪੂਰੇ ਵੀ ਕਰ ਸਕਦੀ।
17 ਤਰੀਕ ਨੂੰ ਦਿਨ। ਤੇ ਕਿੰਨਾ ਕੁ ਦੁੱਧ ਦੱਸੀ ਆ ਇਹਦੀ?
ਵੀਰੇ ਪਰ ਇਹਨੇ 13 ਕਿਲੋ ਦੁੱਧ ਦਿੱਤਾ ਮਾਲਕ ਨੇ।
ਓਕੇ, 13 ਕਿਲੋ ਦੀ ਮਿਲਕ ਕਪੈਸਿਟੀ ਆ। ਬਾਕੀ ਦੀ ਗੱਲ ਤੁਸੀਂ ਹਿਸਾਬ ਕਿਤਾਬ ਆਪੇ ਵੀ ਲਾ ਲੈਣਾ ਹੁੰਦਾ।
ਮੰਨ ਕੇ ਚੱਲ ਵੀ ਆਪਣੇ ਖਾਸ ਬੰਦਿਆਂ ਤੋਂ ਹੀ ਝੋਟੀ ਆਈ ਆ, ਕੋਈ ਐ ਨਹੀਂ ਹੈਗਾ ਵੀ ਲੋਬੜਾਂ ਤੋਂ ਲਈ ਵੀ ਆਪਣੀ।
ਤੇ ਧਾਰ ਧੂਰ ਪੋਲੀ ਆ ਬਾਈ?
ਜਮਾ ਪੋਲੀ।
ਓਕੇ ਜੀ, ਤੇ ਭਾਰ ਪਿੱਛਾ ਸਭ ਓਕੇ?
ਉਹਦੀ ਗਾਰੰਟੀ ਆਪਣੀ ਭਾਰ।
ਓਕੇ ਯਾਰ, ਸੋਹਣੀ ਆ ਨਾ ਝੋਟੀ, ਉਵੇਂ ਨਹੀਂ ਹੈਗੀ, ਵਾਧੂ ਫੈਟ ਨਹੀਂ ਕੋਈ ਵੀ, ਤੇ ਲੇਵਾ ਲੂਵਾ ਪਿੱਛੇ ਨੂੰ ਬੈਕ ਹਟਮਾ ਲੇਵਾ ਜੀ। ਆ ਦੇਖੋ, ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ 1.25 ਆ ਜੀ।
ਮਾਨਤਾਨ ਮੌਕੇ ਤੇ?
ਮਾਨਤਾਨ ਕਰ ਦਾਂਗੇ।
ਆ ਦੇਖੋ ਜੀ, ਚੰਗੀ ਆ, ਬਾਕੀ ਫੇਸ ਦੀ ਕੁਆਲਿਟੀ ਵੀ ਚੰਗੀ, ਥਣਾ ਥੁਣਾ ਦੀ ਪੂਰੀ ਸਾਫ ਤੇ ਸੁਥਰੀ ਆ। 1,25,000 ਸੂਈ ਸਵਾਈ ਦੀ ਜੇ ਰਾਹ ਪਈ ਆ। ਇੱਕ ਕੱਲਾ 95 ਬਾਈ?
ਹਾਂਜੀ ਹਾਂਜੀ।
ਤੇ ਇਹਦਾ ਹੈਗਾ 1,22,000 ਰੁਪਇਆ ਬੂਰੀ ਦਾ। ਚੰਗੀ ਬੂਰੀ ਆ ਗਈ ਜੀ।
ਹਾਂਜੀ।
ਬਾਕੀ ਦਾ ਮਗਰ ਇਹਦੇ ਕੱਟੀ ਆ ਬਾਈ?
ਮਗਰ ਕੱਟੀ ਆ।
ਮਗਰ ਕੱਟੀ ਆ ਗਈ। ਤਿੰਨ ਨਾਗ ਸੀ, ਤਿੰਨੇ ਤੁਹਾਨੂੰ ਪ੍ਰੋਪਰ ਚੈੱਕ ਕਰਾ ਦੇ। ਤੇ ਨੰਬਰ ਬਾਈ ਗਿਆਨੀ ਫੇਰ ਬੋਲ।
95014 04294।
04294, ਪਿੰਡ ਗਹਿਲ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਧੰਨਵਾਦ ਜੀ।